ਮੈਂ ਹਾਂ ਤੀਰਥ ਸਿੰਘ ਸਦੇਵ। ਇਸ ਵਕਤ ਅਸੀਂ ਫਰੀਦਕੋਟ ਪਹੁੰਚੇ, ਜਿੱਥੇ ਐਮਆਈ ਲਾਈਫ ਸਟਾਈਲ ਦੀ ਇੱਕ ਮੀਟਿੰਗ ਹੋਈ ਆ, ਪ੍ਰੋਗਰਾਮ ਹੋਇਆ, ਗੱਲਬਾਤ ਕਰਾਂਗੇ।
ਜਿਹੜਾ ਆਪਣਾ ਫੰਕਸ਼ਨ ਸੀਗਾ ਜੀ, ਉਹ ਇੱਕ ਐਮਆਈ ਲਾਈਫਸਟਾਈਲ ਕੰਪਨੀ ਦਾ ਆਪਣਾ ਪ੍ਰੋਗਰਾਮ ਸੀਗਾ, ਇਵੈਂਟ ਕੀਤਾ ਸੀ ਆਪਾਂ ਬੀਬੀਐਸ, ਜਿਹਨੂੰ ਅਸੀਂ ਬੋਲਦੇ ਹਾਂ ਬਿਗ ਬਲੀਵ ਸੈਮੀਨਾਰ, ਜਿੱਥੇ ਕਾਫੀ ਸਾਰੇ ਡਿਸਟ੍ਰੀਬਿਊਟਰ, ਲਗਭਗ 250 ਤੋਂ 300 ਲੋਕਾਂ ਦੀ ਜਿਹੜੀ ਗੈਦਰਿੰਗ ਸੀਗੀ। ਔਰ ਜਿਹੜੇ ਸਾਡੇ ਡਿਸਟ੍ਰੀਬਿਊਟਰਾਂ ਨੇ ਸਾਡੇ ਨਾਲ ਕੰਮ ਸ਼ੁਰੂ ਕੀਤਾ ਹੋਇਆ, ਉਹਨਾਂ ਵਿੱਚੋਂ ਅੱਜ ਲਗਭਗ 10-12 ਇਦਾਂ ਦੇ ਲੋਕ ਇੱਥੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਸੀਗੇ, ਜਿਨ੍ਹਾਂ ਨੇ ਗੋਆ ਦਾ ਜਿਹੜਾ ਆਪਣਾ ਟੂਰ ਹੈਗਾ ਉਹ ਅਚੀਵ ਕੀਤਾ ਹੈਗਾ। ਜਿਹੜੇ ਲੋਕ ਸਾਡੇ ਨਾਲ ਕੰਮ ਕਰਦੇ ਹੈਗੇ ਆ, ਅਸੀਂ ਉਹਨਾਂ ਨੂੰ ਅਲੱਗ-ਅਲੱਗ ਜਗ੍ਹਾ ਤੇ ਬਾਏ ਏਅਰ ਸਫ਼ਰ ਆ ਜਿਹੜਾ ਉਹ ਕਰਵਾਉਣੇ ਹੈਗੇ ਆ। ਤੇ ਹੁਣ ਆਪਣੇ ਜਿਹੜਾ ਕੰਪਨੀ ਵੱਲੋਂ ਇੱਕ ਗੋਆ ਦਾ ਟੂਰ ਆ ਜਿਹੜਾ ਉਹ ਚੱਲ ਰਿਹਾ ਹੈਗਾ ਤੇ ਇੱਕ ਆਪਣਾ ਜਿਹੜਾ ਥਾਈਲੈਂਡ ਦਾ ਟੂਰ ਹੈਗਾ, ਇੰਟਰਨੈਸ਼ਨਲ ਟੂਰ ਆ, ਉਹ ਚੱਲ ਰਿਹਾ ਹੈਗਾ। ਤੇ ਅਸੀਂ ਲੋਕਾਂ ਨੂੰ ਸੰਦੇਸ਼ ਇਹੀ ਦਿੰਨੇ ਆ ਕਿ ਜਿਹੜੀਆਂ ਚੀਜ਼ਾਂ, ਜਿਹੜੇ ਪ੍ਰੋਡਕਟ, ਜਿਹੜੀਆਂ ਵਸਤੂਆਂ ਤੁਸੀਂ ਆਪਦੇ ਘਰਾਂ ਦੇ ਵਿੱਚ ਬਾਜ਼ਾਰਾਂ ਦੇ ਵਿੱਚੋਂ ਖਰੀਦ ਕੇ ਲੈ ਕੇ ਆਉਣੇ ਹੋ ਔਰ ਤੁਸੀਂ ਉਹਦੇ ਬਦਲੇ ਪੈਸਾ ਦਿੰਦੇ ਹੋ ਤੇ ਚੀਜ਼ ਵਰਤਦੇ ਹੈਗੇ ਹੋ, ਜੇ ਉਹੀ ਚੀਜ਼ ਤੁਸੀਂ ਸਾਡੇ ਨਾਲ ਕਰਦੇ ਹੋ, ਸਾਡੇ ਤੋਂ ਤੁਸੀਂ ਪ੍ਰੋਡਕਟ, ਸਾਨੂੰ ਪੈਸੇ ਦਿੰਦੇ ਹੋ, ਸਾਡੇ ਤੋਂ ਜੋ ਚੀਜ਼ ਤੁਹਾਨੂੰ ਘਰ ਦੇ ਵਿੱਚ ਚਾਹੀਦੀ ਹੈਗੀ ਆ, ਉਹੀ ਚੀਜ਼ ਤੁਸੀਂ ਸਾਡੇ ਤੋਂ ਪਰਚੇਜ ਕਰਦੇ ਹੋ, ਉਹੀ ਵਸਤੂ ਤੁਸੀਂ ਸਾਡੇ ਤੋਂ ਪਰਚੇਜ ਕਰਦੇ ਹੈਗੇ ਹੋ, ਤਾਂ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਇੱਥੋਂ ਪੈਸਾ ਜਾਂ ਸਬਸਿਡੀ ਵੀ ਮਿਲਣੀ ਸ਼ੁਰੂ ਹੋ ਜਾਊਗੀ ਔਰ ਤੁਹਾਨੂੰ ਅਲੱਗ-ਅਲੱਗ ਜਗ੍ਹਾ ਤੇ ਜਿਹੜੇ ਟੂਰ ਹੈਗੇ ਆ ਉਹ ਵੀ ਮਿਲਣੇ ਸ਼ੁਰੂ ਹੋ ਜਾਣਗੇ। ਤੇ ਅੱਜ ਕਾਫੀ ਸਾਰੇ ਲੋਕ ਹੈਗੇ ਆ ਜਿਨ੍ਹਾਂ ਨੇ ਇਹ ਟੂਰ ਆ ਜਿਹੜੇ ਇੱਥੋਂ ਵਿਨ ਕੀਤੇ ਆ। ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਜਿਹੜਾ ਅੱਜ ਸਾਡਾ ਯੂਥ ਆ ਜਿਹੜਾ ਉਹ ਬਾਹਰ ਨੂੰ ਜਾ ਰਿਹਾ ਹੈਗਾ ਜਾਂ ਨੌਕਰੀਆਂ ਨਾ ਮਿਲਣ ਕਰਕੇ ਸਟ੍ਰੈਸ ਦੇ ਵਿੱਚ ਹੈਗਾ, ਉਸ ਯੂਥ ਨੂੰ ਇੱਕ ਪੁਰਜ਼ੋਰ ਅਪੀਲ ਹੈਗੀ ਆ ਕਿ ਤੁਸੀਂ ਸਾਰੇ ਜਾਣੇ ਆਪਣਾ ਇੱਕ ਸਮੂਹ ਆ ਜਿਹੜਾ ਉਹ ਆਪਾਂ ਕਾਇਮ ਕਰੀਏ, ਇੱਕ ਨੈਟਵਰਕ ਆ ਜਿਹੜਾ ਉਹ ਕ੍ਰੀਏਟ ਕਰੀਏ ਔਰ ਨੈਟਵਰਕ ਦੇ ਮਾਧਿਅਮ ਦੇ ਰਾਹੀਂ, ਐਮਆਈ ਲਾਈਫਸਟਾਈਲ ਦੇ ਮਾਧਿਅਮ ਦੇ ਰਾਹੀਂ ਆਪਾਂ ਸਾਰੇ ਆਪਣੇ ਜਿਹੜੇ ਸੁਪਨੇ ਹੈਗੇ ਆ ਦੋਸਤੋ, ਉਹ ਪੂਰੇ ਕਰ ਸਕਦੇ ਹੈਗੇ ਆ।